ਅਸੀਂ ਲੱਖ ਨਮਾਜ਼ਾਂ ਨੀਤੀਆਂ, ਅਸੀਂ ਸਜਦੇ ਕੀਤੇ ਲੱਖ, ਕਦੀ ਟਿੱਬਿਆਂ ਰੇਤਾਂ ਰੋਲੀਆਂ, ਕਦੀ ਗਲੀਆਂ ਦੇ ਵਿੱਚ ਕੱਖ। ਅਸੀਂ ਪੱਖੂ ਵਿਛੜੇ ਡਾਰ ਤੋਂ, ਅਸੀਂ ਆਪਣੇ ਆਪ ਤੋਂ ਵੱਖ, ਅਸੀਂ ਵੇਖਿਆ ਦਿਲ ਮਖਲੂਕ ਦਾ, ਦਿਲ ਬੂਹੇ ਬੂਹੇ ਰੱਖ। ਅਸਾਂ ਡਾਢੇ ਔਖੇ ਸਾਹ ਲਵੀਏ, ਸਾਡੇ ਸੀਨੇ ਦੇ ਵਿੱਚ ਕਿੱਲ। ਐਥੇ ਦਿਲਾਂ ਦੇ ਵਿੱਚ ਜ਼ਖ਼ਮ ਹੋਵਣ, ਸਾਡੇ ਜ਼ਖ਼ਮਾਂ ਦੇ ਵਿੱਚ ਦਿਲ।
ਓਏ ਹੋਏ।
ਕਦੀ ਆਪੇ ਪੱਟੀਆਂ ਬੰਨ੍ਹ ਲਵੀਏ, ਕਦੀ ਆਪੇ ਲਵੀਏ ਛਿੱਲ। ਅੱਜ ਦੱਸ ਫਰਹਕਤ ਸ਼ਾਹ ਆਪਾਂ ਕੀ ਕਰੀਏ, ਸਾਡਾ ਕੋਈ ਨਾ ਲਾਵੇ ਮੁੱਲ। ਅਸੀਂ ਨਾਜ਼ਾਂ ਪਲੇ ਮਾਪਿਆਂ ਦੇ, ਅੱਜ ਗਏ ਮਿੱਟੀਆਂ ਵਿੱਚ ਰੁਲ। ਇੰਜ ਹੰਝੂ ਸਾਡੀ ਅੱਖੀਆਂ ਚੋਂ ਜਿਵੇਂ ਮੋਖੇ ਜਾਵਣ ਖੁੱਲ੍ਹ, ਇੰਜ ਹਾਸੇ ਸਾਡੇ ਹੋਂਠਾਂ ਤੇ ਜਿਵੇਂ ਕਬਰਾਂ ਉੱਤੇ ਫੁੱਲ।